ਤੁਸੀਂ ਜਾਣਦੇ ਹੋ ਇਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ, ਜਦੋਂ ਤੁਸੀਂ ਚਲੋ ਕਦੇ ਇੱਥੇ ਦਿਨੇ ਵੀ ਦਰਸ਼ਨ ਕਰਨ ਆਉਂਦੇ ਹੋ, ਕੋਸ਼ਿਸ਼ ਕਰਿਓ ਕਦੇ ਰਾਤ ਨੂੰ ਆਇਓ। ਕੋਸ਼ਿਸ਼ ਕਰਿਓ ਦਿਨੇ ਵੀ ਆਵੋ, ਪਰ ਕਦੇ ਨਾ ਇੱਕ ਅੱਧੀ ਵਾਰੀ ਆ ਕੇ ਦੇਖੋ ਰਾਤ ਨੂੰ, ਮਤਲਬ ਇੰਨਾ ਵਧੀਆ ਲੱਗਦਾ ਰਾਤ ਨੂੰ। ਉੱਪਰ ਵਾਲਾ ਸਥਾਨ ਤਾਂ ਚਲੋ ਉੱਥੇ ਦਰਸ਼ਨ ਨਹੀਂ ਹੁੰਦੇ ਹਨਾ, ਵੀ ਉੱਥੇ ਸੁਖਾਸਨ ਕਰ ਦਿੰਦੇ ਨੇ ਮਹਾਰਾਜ ਦਾ। ਥੱਲੇ ਭੋਰਾ ਸਾਹਿਬ, ਉੱਥੇ ਦਰਸ਼ਨ ਆਪਾਂ ਕਰ ਸਕਦੇ ਹਾਂ, ਉਹ ਖੁੱਲਾ ਹੁੰਦਾ, ਓਪਨ ਹੁੰਦਾ। ਮਤਲਬ ਥੱਲੇ ਰਾਤ ਨੂੰ ਇਹ ਲੱਗਦਾ ਹੁੰਦਾ ਵੀ ਆਪਾਂ ਮਤਲਬ ਵੀ ਸਾਹਿਬਜ਼ਾਦੇ ਆਪਣੇ, ਸਮਝ ਰਹੇ ਨਾ ਮੇਰੀ ਭਾਵਨਾ, ਵੀ ਕੋਲ ਨੇ। ਬਹੁਤ ਇਹਦੀ ਵਧੀਆ ਲੱਗਦਾ ਆ। ਜ਼ਿਆਦਾ ਸੰਗਤ ਤਾਂ ਹੁੰਦੀ ਨਹੀਂ, ਸ਼ਹੀਦ ਸਿੰਘ ਦੇਵਤੇ ਉਹ ਬਹੁਤ ਹੁੰਦੇ ਨੇ ਰਾਤ ਨੂੰ। ਮਤਲਬ ਨਾ ਰਾਤ ਨੂੰ ਕਦੇ ਪਲਾਨ ਬਣਾ ਕੇ ਆਵੋ ਵੀ ਨਾਮ ਜਪੋ, ਪਾਠ ਕਰੋ, ਇੰਨਾ ਜ਼ਿਆਦਾ ਲੱਗਦਾ ਵੀ ਸਾਹਿਬਜ਼ਾਦੇ ਕੋਲ ਨੇ। ਜਿੰਨਾ ਮਰਜ਼ੀ ਜਿੰਨੇ ਮਰਜ਼ੀ ਦਰਸ਼ਨ ਕਰੋ ਅੰਦਰ, ਜ਼ਿਆਦਾ ਕੁਛ ਕੋਈ ਸੰਗਤ ਥੋੜੀ ਹੁੰਦੀ ਆ। ਮਤਲਬ ਰਾਤ ਨੂੰ ਕਦੇ ਦੇਖੋ, ਐਡਾ ਮਹਾਨ ਸਥਾਨ, ਐਵੇਂ ਲੱਗਦਾ ਵੀ ਸਾਹਿਬਜ਼ਾਦੇ ਉਹ ਸੱਤ ਸਾਲ ਦੇ, ਨੌਂ ਸਾਲ ਦੇ ਵੀ ਸ਼ਹੀਦ ਹੋਏ ਨੇ ਸਾਡੇ ਲਈ, ਆਪਾਂ ਤਾਂ ਜਿਉਂਦੇ ਆ। ਉਹ ਜੜ੍ਹਾਂ ਨੇ ਆਪਣੀਆਂ। ਇੱਥੇ ਚਾਹੇ ਖਾਲਸਾ ਜਿੱਥੇ ਮਰਜ਼ੀ ਦੁਨੀਆ 'ਚ ਬੈਠਾ ਆ, ਪਰ ਸ਼ੁਰੂਆਤ ਇੱਥੋਂ ਹੋਈ ਹੈ ਨਾ। ਜ਼ਰੂਰ ਆਓ ਕਿਸੇ ਦਿਨ ਰਾਤ ਨੂੰ ਆ ਕੇ ਦੇਖੋ।